ਸ਼ਰਮ ਕਰਿਆ ਕਰੋ। ਮੈਂ ਕਹਿ ਰਿਹਾ, ਮਿਲਾਵਟ ਵਾਲੇ ਸ਼ਰਮ ਕਰਿਆ ਕਰੋ। ਤੁਸੀਂ ਨਾ ਲੋਕਾਂ ਨੂੰ ਮਿਲਾਵਟੀ ਚੀਜ਼ ਖਵਾ ਖਵਾ ਕੇ ਡਾਇਲਸਿਸ ਤੇ, ਕੈਂਸਰਾਂ ਤੇ, ਹਾਰਟਾਂ ਤੇ। ਕੋਈ ਸ਼ਰਮ ਕਰੋ ਯਾਰ, ਪੈਸਾ ਨਾਲ ਲੈ ਜਾਣਾ, ਮਰ ਮੁੱਕ ਗਏ, ਇੱਥੇ ਰਹਿ ਜਾਣਾ। ਜੇ ਮੈਂ ਨਾਮ ਲਿਆਂਗਾ ਨਾ, ਸਾਰਿਆਂ ਦੀ ਪੋਲਾਂ ਖੁੱਲ ਜਾਣੀਆਂ। ਔਰ ਵੱਡੇ ਵੱਡੇ ਜਿੰਨੇ ਵੀ ਪੈਲੇਸ ਹੈ, ਉੱਥੇ ਡੇਢ ਸੌ ਰੁਪਏ ਕਿਲੋ ਵਾਲਾ ਪਨੀਰ ਜਾਂਦਾ ਹੈ, ਤਿੰਨ ਸੌ ਰੁਪਏ। ਮੈਂ ਕਹਿੰਦਾ ਦੁੱਧ ਦਾ ਪਨੀਰ ਕੱਢ ਲਓ, ਤਿੰਨ ਸੌ ਤੋਂ ਵੀ ਉੱਪਰ ਪੈਂਦਾ ਹੈਗਾ। ਔਰ ਮੈਂ ਇਹ ਗੱਲ ਪਹਿਲਾਂ ਮੈਂ ਸਿਵਲ ਸਰਜਨ ਲੁਧਿਆਣੇ ਨੂੰ ਵੀ ਕੀਤੀ ਸੀ। ਔਰ ਤੁਹਾਨੂੰ ਮੈਂ ਦੱਸਦਾ, ਜਿਹੜਾ ਇਹ ਕੇਕ ਆ ਰਿਹਾ ਹੈਗਾ, ਬਰਥਡੇ ਵਾਲਾ ਕੇਕ, ਉਹ ਤਾਂ ਮਿਊਨੀਸ ਹੁੰਦੀ ਹੈਗੀ। ਮੇਰੇ ਦੋਸਤੋ, ਆ ਕੇਕ ਵੀ ਕੱਟਣੇ ਬੰਦ ਕਰ ਦਿਓ, ਫਰੂਟ ਕੇਕ ਲਿਆਓ। ਅਸੀਂ ਵੀ ਬਰਥਡੇ ਕਰਦੇ ਆ, ਫਰੂਟ ਕੇਕ ਲਿਆਉਂਦੇ ਹੈਗੇ। ਜਿਹੜਾ ਫਰੂਟ ਕੇਕ ਹੈ ਉਹ ਕੱਟੋ। ਆ ਜਿਹੜਾ ਵਾਈਟ ਵਾਲਾ ਕੇਕ ਹੈ, ਮਿਊਨੀਸ ਹੁੰਦੀ ਹੈ, ਜ਼ਹਿਰ ਹੈ ਨਿਰਾ, ਕੈਮੀਕਲ, ਇਹ ਨਿਰਾ ਜ਼ਹਿਰ ਹੈ। ਮੈਂ ਤੁਹਾਨੂੰ ਦੱਸਦਾ, ਜਿਹੜੀ ਮਿਊਨੀਸ ਹੈ ਕੈਮੀਕਲ ਹੈ, ਜਿਹੜਾ ਆਪਣਾ ਰਿਫਾਈਂਡ ਹੈ, ਉਹਦੇ ਚ ਕੈਮੀਕਲ ਪੈ ਕੇ ਉਹ ਬਣਦੀ ਹੈ। ਬੰਦ ਕਰ ਦਿਓ ਮਿਲਾਵਟ ਖੋਰੋ। ਆ ਦੇਖੋ, ਤੁਹਾਡੀ ਦੇਣ ਹੈ ਸਾਰੇ ਜਿੰਨੇ ਮਰੀਜ਼ ਪਏ ਨੇ। ਮੈਂ ਤੁਹਾਨੂੰ ਦੱਸਦਾ, ਆ ਮਿਲਾਵਟੀ ਮਾਲ ਖਵਾ ਖਾ ਕੇ ਕੈਂਸਰ ਦੇ ਮਰੀਜ਼ ਤੁਸੀਂ ਲਿਆਤੇ, ਹਾਰਟ ਪੇਸ਼ੈਂਟ ਲਿਆਤੇ, ਡਾਇਲਸਿਸ ਦੇ ਮਰੀਜ਼ ਲਿਆਤੇ। ਯਾਰ ਸ਼ਰਮ ਕਰਿਆ ਕਰੋ ਮਿਲਾਵਟ ਕਰਦੇ। ਜਿਹਦੇ ਲਈ ਤੁਸੀਂ ਆ ਪੈਸਾ ਜੋੜਿਆ ਨਾ ਬੱਚਿਆਂ ਬੁੱਚਿਆਂ ਲਈ, ਕਿਸੇ ਨੇ ਨਹੀਂ ਸਾਥ ਦੇਣਾ, ਮਰ ਮੁੱਕ ਜਾਓਗੇ, ਸਭ ਇੱਥੇ ਰਹਿ ਜਾਣਾ ਹੈਗਾ। ਤੁਹਾਨੂੰ ਮੈਂ ਥੋੜਾ ਜਿਹਾ ਨਾ ਸਮਾਜ ਲਈ ਆਪਣੇ ਕੋਈ ਦਾਇਤਵ ਹੈਗੇ ਯਾਰ, ਉਹ ਕਿਉਂ ਨਹੀਂ ਨਿਭਾਉਂਦੇ ਹੈਗੇ? ਔਰ ਜਲਦੀ ਮੈਂ ਹੈਲਥ ਮਿਨਿਸਟਰ ਸਾਹਿਬ ਨੂੰ ਜਿਹੜਾ ਇਹ ਬਰਥਡੇ ਕੇਕ ਹੈ ਉਹਦੇ ਬਾਰੇ ਮੈਂ ਇੱਥੇ ਦੇ ਮੈਡਮ ਸਿਵਲ ਸਰਜਨ ਜਿਹੜੇ ਮੈਡਮ ਨੇ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਸੀਗੀ। ਰਮਨਦੀਪ ਜੀ ਬਹੁਤ ਹੋਣਹਾਰ ਨੇ ਤੇ ਮੈਂ ਜਲਦੀ ਹੀ ਜਿਹੜੇ ਡਾਕਟਰ ਨੇ ਹੁਣ ਇਹ ਰੇਡ ਮਾਰੀ ਹੈ, ਮੈਂ ਉਹਨਾਂ ਨਾਲ ਵੀ ਜਲਦੀ ਮਿਲਾਂਗਾ। ਤੇ ਮੈਂ ਸਮਾਜ ਨੂੰ ਇਹ ਕਹਿਣਾ ਚਾਹਨਾ ਹੈਗਾ, ਤੁਸੀਂ ਸਾਡਾ ਮੋਬਾਈਲ ਨੰਬਰ ਨੋਟ ਕਰ ਲਓ। ਚਲੋ, ਜੇ ਕੋਈ ਵੀ ਮਿਲਾਵਟ ਕਰਦਾ ਹੈ, ਮੇਰਾ ਮੋਬਾਈਲ ਨੰਬਰ ਨੋਟ ਕਰੋ, ਦਾਇਤਵ ਤੁਹਾਡਾ, ਨੌਂ ਅੱਠ ਇੱਕ ਚਾਰ ਸੱਤ ਅਠਾਨਵੇਂ ਇੱਕ ਸੌ ਸੰਤਾਲੀ ਬੱਤੀ ਇੱਕ ਸੌ ਵੀਹ। ਤੁਸੀਂ ਇਹ ਨੰਬਰ ਤੇ ਮੈਨੂੰ ਤੁਸੀਂ ਕਨਫਰਮ ਕਰੋ, ਮੈਂ ਜਾ ਕੇ ਰੇਡ ਮਾਰਾਂਗਾ ਸਿਵਲ ਹਸਪੀਟਲ ਤੋਂ। ਸਿਵਲ ਸਰਜਨ ਮੈਡਮ ਨੂੰ ਜਾਂ ਹੈਲਥ ਮੈਡਮ ਨੂੰ ਕਹਿ ਕੇ ਮੈਂ ਰੇਡ ਮਾਰਾਂਗਾ। ਤੁਸੀਂ ਲਿਆਓ ਸਾਡੇ ਕੋਲ ਕਿਹੜਾ ਮਿਲਾਵਟ ਕਰ ਰਿਹਾ ਹੈਗਾ। ਔਰ ਖਾਸ ਕਰਕੇ ਦੁੱਧ, ਦਹੀਂ, ਪਨੀਰ, ਘਿਓ 'ਚ ਮਿਲਾਵਟ ਕਰਨੀ ਬੰਦ ਕਰ ਦਿਓ। ਇੱਕ ਦਿਨ ਇਹੋ ਜਿਹਾ ਕਾਲ ਆਊਗਾ, ਸਾਰਿਆਂ ਨੂੰ ਲਪੇਟੇ ਲੈ ਕੇ ਤੁਸੀਂ ਖਤਮ ਕਰ ਦੋਗੇ। ਯਾਰ ਸ਼ਰਮ ਕਰਿਆ ਕਰੋ। ਔਰ ਮੈਂ ਤੁਹਾਨੂੰ ਦੱਸ ਰਿਹਾ ਮੇਰੇ ਦੋਸਤੋ, ਬੇੜਾ ਗਰਕ ਕਰਤਾ। ਬੰਦਾ ਜਦੋਂ ਵੀ ਬਿਮਾਰ ਹੁੰਦਾ ਹੈਗਾ, ਆ ਚੀਜ਼ਾਂ ਖਾ ਕੇ ਹੀ ਹੁੰਦਾ ਹੈ। ਦੇਖੋ, ਪਹਿਲਾਂ ਅਸੀਂ ਸਾਰੇ ਸਵਸਥ ਰਹਿੰਦੇ ਸੀ ਕਿਉਂਕਿ ਪਿਓਰਟੀ ਸੀਗੀ। ਹੁਣ ਹਰ ਚੀਜ਼ 'ਚ ਮਿਲਾਵਟ ਹੈ। ਵੱਡੀ ਵੱਡੀ ਕੰਪਨੀਆਂ ਮਿਲਾਵਟ ਕਰ ਰਹੀਆਂ। ਪਤਾ ਨਹੀਂ ਮੈਂ ਐਮਜ਼ੋਨ, ਪਤਾ ਨਹੀਂ ਉੱਥੇ ਦੇਸੀ ਘਿਓ ਹੀ ਸਾਰਾ ਡੁਪਲੀਕੇਟ ਨੇ ਆਇਆ ਸੀਗਾ। ਯਾਰ ਕਿੱਥੇ ਲੈ ਕੇ ਜਾਓਗੇ ਰੁਪਈਆ ਇਹ? ਜਿੱਦਣ ਇੱਕ ਭੁਚਾਲ ਜਿਹਾ ਆਣਾ ਨਾ, ਸਾਰਿਆਂ ਨੂੰ ਕੰਮ ਕਰ ਦੂਗਾ, ਬਾਅਦ ਦਸ ਵੀਹ ਪਰਸੈਂਟ ਹੀ ਲੋਕ ਰਹਿਣਗੇ। ਖਿਆਲ ਕਰ ਲਓ। ਉਹ ਵੀਡੀਓ ਨੂੰ ਸ਼ੇਅਰ ਕਰ ਦਿਓ, ਮੇਰੇ ਲਈ ਨਹੀਂ, ਜੇ ਆਪਣੇ ਬੱਚਿਆਂ ਨੂੰ ਬਿਮਾਰੀ ਤੋਂ ਬਚਾਉਣਾ ਹੈਗਾ। ਯਾਰ ਕੁਛ ਤਾਂ ਲੋਕ ਇਹੋ ਜਿਹੇ ਨੇ, ਵੀਡੀਓ ਦੇਖਣਗੇ, ਇਗਨੋਰ ਕਰ ਦਿੰਦੇ ਅੱਛੀ ਵੀਡੀਓ ਨੂੰ ਵੀ। ਸ਼ਰਮ।